ਅੱਜ ਤੁਹਾਨੂੰ ਮੈਂ ਦੱਸ ਦਿੰਦਾ, ਆਪਣਾ ਜਿਹੜਾ ਰੈਸਟੋਰੈਂਟ ਆ ਫੂਡ ਜੰਕਸ਼ਨ, ਜੋ ਕਿ ਅੱਡਾ ਮਹਿਤਪੁਰ ਦੇ ਵਿੱਚ ਆ, ਬਹੁਤ ਵਧੀਆ ਤੁਸੀਂ ਇੱਥੇ ਰਿਸਪੌਂਸ ਦਿੱਤਾ ਪਹਿਲਾਂ ਵੀ, ਤੇ ਹੁਣ ਆਪਾਂ ਇਹਦੇ ਨਾਲ ਨਾਲ ਆਪਾਂ ਲੈ ਕੇ ਆਏ ਚਾਂਪ। ਇੱਕ ਵਾਰੀ ਆਓ ਇੱਥੇ, ਜਿਹੜੀ ਖਾਓਗੇ, ਜੇ ਤਾਂ ਤੁਹਾਨੂੰ ਸਵਾਦ ਲੱਗਾ ਤੇ ਬਿਲਕੁਲ ਸੋਇਆ ਹੀ ਹੋਊਗਾ, ਜੇ ਨਾ ਸਵਾਦ ਲੱਗਾ ਮਤਲਬ ਕਿ ਉਹ ਚੀਜ਼ ਹੈ ਜਿਹੜੀ ਮੈਦਾ। ਚਾਂਪ ਆਪਣੇ ਤੋਂ 12 ਤਰ੍ਹਾਂ ਦੀ ਹੈਗੀ, 10 ਤੋਂ 12 ਤਰ੍ਹਾਂ ਦੀ, ਜਿਵੇਂ ਕਿ ਮਲਾਈ ਚਾਂਪ ਆ, ਤੰਦੂਰੀ ਚਾਂਪ, ਇਰਾਨੀ, ਅਫਗਾਨੀ ਹੋ ਗਈ, ਪਨੀਰ ਟਿੱਕਾ, ਮਸ਼ਰੂਮ ਟਿੱਕਾ, ਬੰਜਾਰਾ ਚਾਂਪ, ਮਸਾਲਾ ਚਾਂਪ, ਹਰੇਕ ਫਲੇਵਰ ਹੈਗੇ ਮਤਲਬ ਕਿ ਜਿਹੜੇ ਚਾਂਪ ਦੇ ਆਉਂਦੇ ਆਪਣੇ ਤੋਂ। ਆਪਾਂ ਆਟੇ ਦਾ ਪੀਜ਼ਾ ਵੀ ਸ਼ੁਰੂ ਕੀਤਾ ਸੀਗਾ, ਤੁਸੀਂ ਦੇਖਿਆ ਸਾਰਿਆਂ ਨੇ, ਤੇ ਦੂਜਾ ਪੀਜ਼ਾ ਵੀ ਆਪਣਾ ਜਿਹੜਾ ਪੀਜ਼ੇ ਦਾ ਵੀ ਰੇਟ ਆ, ਪੂਰੇ ਸ਼ਹਿਰ ਨਾਲੋਂ ਆਪਣੇ ਨਕੋਦਰ ਦੇ ਵਿੱਚ ਇਸ ਫੂਡ ਜੰਕਸ਼ਨ ਦਾ ਰੇਟ ਬਿਲਕੁਲ ਘੱਟ ਆ, ਕਿਤੇ ਵੀ ਕੰਪੇਅਰ ਕਰ ਲਿਓ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ ਤੇ ਮੈਂ ਬਾਕੀਆਂ ਨੂੰ ਇਹੀ ਕਹਿਣਾ ਚਾਹੁੰਦਾ, ਜਿਹੜੇ ਹਾਲੇ ਤੱਕ ਨਹੀਂ ਆਏ ਇੱਥੇ, ਇੱਕ ਵਾਰੀ ਜ਼ਰੂਰ ਆ ਕੇ ਚਾਂਪ ਖਾ ਕੇ ਜਾਣ। ਰੇਟ ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਹਰ ਵਾਰੀ ਸਭ ਤੋਂ ਘੱਟ ਰੇਟ ਆਪਣਾ ਹੀ ਹੁੰਦਾ ਨਕੋਦਰ ਦੇ ਵਿੱਚ। ਨਕੋਦਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਕਿ ਜਿਹੜਾ ਬੱਚੇ ਦੀ ਫੇਵਰੇਟ ਮਲਾਈ ਚਾਂਪ ਆ, ਉਹ ਇੱਕ ਵਾਰੀ ਆਪਣੇ ਬੱਚਿਆਂ ਨੂੰ ਲਿਆਉਣ ਇੱਥੇ ਖਾਣ। ਨਾਲੇ ਸਭ ਤੋਂ ਵਧੀਆ ਚੀਜ਼ ਆਪਣੇ ਕੋਲ ਸੋਇਆ ਚਾਂਪ ਆ, ਜਿਹਦਾ ਕੋਈ ਸਾਈਡ ਇਫੈਕਟ ਨਹੀਂ। ਜਿੱਦਾਂ ਹੁੰਦੀ ਤੁਸੀਂ ਗੱਲ ਕੀਤੀ ਪਹਿਲਾਂ ਮੈਦੇ ਦੀ, ਆਪਾਂ ਮੈਦਾ ਨਹੀਂ ਯੂਜ਼ ਕਰਦੇ। ਤੁਸੀਂ ਇੱਕ ਵਾਰੀ ਆ ਕੇ ਤੇ ਯੂਜ਼ ਖਾ ਕੇ ਜਾਓ ਬਿਲਕੁਲ ਇੱਕ ਵਾਰੀ। ਡਿਲੀਵਰੀ ਤੁਹਾਨੂੰ ਪਤਾ ਹੀ ਆ, ਆਪਾਂ ਹਰ ਵੇਲੇ ਦਿੰਦੇ ਆ, ਹੁਣ ਵੀ ਆਪਾਂ ਹੋਮ ਡਿਲੀਵਰੀ ਦੇਵਾਂਗੇ, ਪਰ 300 ਪਲੱਸ ਦੇ ਆਰਡਰ ਤੇ ਫ੍ਰੀ ਹੋਮ ਡਿਲੀਵਰੀ ਹੋਊਗੀ। ਅਗਰ 300 ਤੋਂ ਘੱਟ ਆ, ਉਹਦੇ ਤੁਹਾਨੂੰ ਚਾਰਜਸ ਪੈਣਗੇ ਪੈਣਗੇ।
ਗੌਰਵ।
ਕਿਹੜੀ ਜਗ੍ਹਾ ਤੋਂ ਹੈ?
ਆ ਸੁੰਦਰ ਨਗਰ ਕਲੋਨੀ ਤੋਂ।
ਸੁੰਦਰ ਨਗਰ ਤੋਂ। ਕਿਹੜੀ ਚਾਂਪ ਖਾ ਰਹੇ ਹੋ ਅੱਜ?
ਤੰਦੂਰੀ ਚਾਂਪ।
ਤੰਦੂਰੀ। ਕਿੱਦਾਂ ਦਾ ਟੇਸਟ ਲੱਗਾ?
ਬਹੁਤ ਵਧੀਆ ਜੀ।
ਵਧੀਆ ਲੱਗਾ?
ਹਾਂਜੀ।
ਤੇ ਰੇਟ ਦੀ ਗੱਲ ਕਰੀਏ, ਰੇਟ ਵੀ ਜਾਇਜ਼ ਹੈ?
ਹਾਂਜੀ, ਬਿਲਕੁਲ।
ਜਾਇਜ਼ ਆ।
ਹਾਂਜੀ, ਆਉਣਾ ਚਾਹੀਦਾ। ਕੁਆਲਿਟੀ ਵੀ ਵਧੀਆ ਆ ਤੇ ਕੁਆਂਟਿਟੀ ਵੀ ਵਧੀਆ ਆ।
ਤੰਦੂਰੀ ਮਲਾਈ ਕੱਲ੍ਹ ਖਾਧੀ ਆ, ਤੀਜੀ ਪਲੇਟ ਅੱਜ ਤੰਦੂਰੀ, ਬੜੀ ਸਵਾਦ ਲੱਗੀ।
ਜੀ।
ਤੇ ਟੇਸਟ ਵੀ ਸਾਰੇ ਤੇ ਰੈਸਟੋਰੈਂਟ ਨਾਲੋਂ ਵੱਖਰਾ ਆ, ਤੇ ਅਸੀਂ ਬਾਕੀਆਂ ਵੀ ਚੀਜ਼ਾਂ ਖਾਧੀਆਂ ਤੇ ਬਹੁਤ ਵਧੀਆ ਟੇਸਟ ਲੱਗਾ ਇਹਨਾਂ ਦਾ। ਤੇ ਜੇ ਰੇਟ ਦੀ ਆਪਾਂ ਗੱਲ ਕਰਦੇ ਹਾਂ, ਉਹ ਵੀ ਜੈਨੂਅਨ ਆ ਬਾਕੀ ਰੈਸਟੋਰੈਂਟ ਨਾਲੋਂ।
ਬਹੁਤ ਜ਼ਿਆਦਾ ਵਧੀਆ ਲੱਗਾ, ਕਿਉਂਕਿ ਬਾਕੀ ਜਿਹੜੀਆਂ ਚਾਂਪਾਂ ਖਾਂਦੇ ਉਹ ਇੱਦਾਂ ਆਪਾਂ ਨੂੰ ਰਬੜ ਵਾਂਗੂ ਫੀਲ ਕਰਦੀ ਹੈ, ਕਿਉਂਕਿ ਮੈਦਾ ਹੁੰਦਾ ਵਾ। ਅਤੇ ਇਹ ਇੱਦਾਂ ਕੀ ਕਹਿੰਦੇ ਮੂੰਹ ਦੇ ਵਿੱਚ ਜਦੋਂ ਜਾਂਦੀ, ਜਿਹਦਾ ਨਾਲ ਹੀ ਘੁਲਣ ਲੱਗ ਪੈਂਦੀ ਹੈ ਅਤੇ ਸੋਫਟ ਬਹੁਤ ਜ਼ਿਆਦਾ ਆ, ਮਤਲਬ ਕੁਆਲਿਟੀ ਸਾਰੀਆਂ ਚਾਂਪਾਂ ਨਾਲੋਂ ਬੈਸਟ ਲੱਗੀ ਬਹੁਤ ਜ਼ਿਆਦਾ।
ਚਾਂਪਾਂ ਦੇ ਨਾਲ ਨਾਲ ਹੁਣ ਆਪਾਂ ਕੱਲ੍ਹ ਤੋਂ ਨਿਊਟਰੀ ਕੁਲਚਾ, ਜਿਹੜਾ ਸ਼ਹਿਰ ਦੇ ਵਿੱਚ ਬਿਲਕੁਲ ਵੀ ਨਹੀਂ ਮਿਲਦਾ।
ਵਾਹ ਜੀ ਵਾਹ, ਨਿਊਟਰੀ ਕੁਲਚਾ ਵੀ ਕੱਲ੍ਹ ਤੋਂ ਸ਼ੁਰੂ ਕਰ ਰਹੇ ਹਾਂ, ਨਿਊਟਰੀ ਕੁਲਚਾ।
ਦੋ ਦੋ ਸਰਪ੍ਰਾਈਜ਼ ਹੈ, ਇੱਕ ਤਾਂ ਨਿਊਟਰੀ ਕੁਲਚਾ, ਦੂਜਾ ਵੜਾ ਪਾਓ, ਜਿਹੜਾ ਤੁਹਾਨੂੰ ਪੂਰੇ ਨਕੋਦਰ 'ਚ ਨਹੀਂ ਕਿਤੇ ਮਿਲਣਾ ਵੜਾ ਪਾਓ। ਤੇ ਜਿਹੜਾ ਆਪਣਾ ਟੇਸਟ ਹੋਊਗਾ ਬਿਲਕੁਲ ਵੜਾ ਪਾਓ, ਜਿਹੜਾ ਬੰਬੇ ਦਾ ਵੜਾ ਪਾਓ ਕਹਿੰਦੇ ਆ ਜੀ ਮਸ਼ਹੂਰ, ਬੰਬੇ ਵੜਾ ਪਾਓ ਗਰਲ ਵੀ ਇੱਕ ਵਾਇਰਲ ਹੋਈ ਸੀ, ਸੇਮ ਉਹੀ ਟੇਸਟ ਤੁਹਾਨੂੰ ਆਪਾਂ ਇੱਥੇ ਦੇਵਾਂਗੇ।
ਖੁਸ਼ਖਬਰੀ ਆ ਜੀ, ਖੁਸ਼ਖਬਰੀ, ਖਾਣ ਪੀਣ ਦੇ ਸ਼ੌਕੀਨਾਂ ਦੇ ਲਈ ਖੁਸ਼ਖਬਰੀ। ਅੱਜ ਫੇਰ ਇੱਕ ਵਾਰ ਪਹੁੰਚੇ ਆ ਅੱਡਾ ਮਹਿਤਪੁਰ। ਅੱਡਾ ਮਹਿਤਪੁਰ ਕਿੱਥੇ ਪਹੁੰਚੇ ਆ? ਫੂਡ ਜੰਕਸ਼ਨ। ਫੂਡ ਜੰਕਸ਼ਨ ਜਿੱਥੇ ਤੁਸੀਂ ਲੋਕਾਂ ਨੇ ਬਹੁਤ ਸਾਰਾ ਪਿਆਰ ਨਕੋਦਰ ਨਿਵਾਸੀਆਂ ਨੇ ਦਿੱਤਾ। ਹੁਣ ਇਹਨੇ ਇੱਕ ਨਵਾਂ ਕੰਮ ਨਾਲ ਨਾਲ ਸ਼ੁਰੂ ਕਰ ਲਿਆ ਜੀ, ਫੂਡ ਜੰਕਸ਼ਨ ਤੇ ਚਾਂਪ ਦਾ ਕੰਮ।
ਚਾਂਪ ਜਿਹੜੀ ਅਲੱਗ-ਅਲੱਗ ਤਰ੍ਹਾਂ ਦੀ ਚਾਂਪ ਆ, ਇੱਥੇ ਬਹੁਤ ਹੀ ਵਧੀਆ ਮਿਲਦੀ ਆ। ਸੁਣਿਆ ਤਾਂ ਅਸੀਂ ਇਹ ਵੀ ਆ, ਚਾਂਪ ਦੇ ਵਿੱਚ ਮੈਦਾ ਮਿਕਸ ਕੀਤਾ ਜਾਂਦਾ ਵਾ। ਗੱਲਬਾਤ ਕਰਾਂਗੇ ਮੈਦਾ ਮਿਕਸ ਹੁੰਦਾ ਜਾਂ ਨਹੀਂ ਹੁੰਦਾ, ਕਿਹੜੀ ਕਿਹੜੀ ਚਾਂਪ ਬਣਾਉਣ ਲੱਗੇ ਨੇ। ਆਓ ਤੁਹਾਨੂੰ ਲੈ ਚੱਲਦੇ ਆ ਫੂਡ ਜੰਕਸ਼ਨ ਅੱਡਾ ਮਹਿਤਪੁਰ ਸ਼ਾਪ ਦੇ ਅੰਦਰ। ਨਕੋਦਰ ਦਾ ਅੱਡਾ ਮਹਿਤਪੁਰ, ਅੱਡੇ ਮਹਿਤਪੁਰ ਤੇ ਫੂਡ ਜੰਕਸ਼ਨ, ਜਿੱਥੇ ਅੱਜ ਪਹੁੰਚੇ ਫੂਡ ਜੰਕਸ਼ਨ ਤੇ ਅਭਿਨਵ ਅਰੋੜਾ ਜੀ, ਜਿਨ੍ਹਾਂ ਨੂੰ ਤੁਸੀਂ ਪਹਿਲੇ ਵੀ ਬਹੁਤ ਸਾਰਾ ਪਿਆਰ ਦੇ ਚੁੱਕੇ ਹੋ। ਹੁਣ ਇਹਨਾਂ ਨੇ ਚਾਂਪ ਦਾ ਨਾਲ ਕੰਮ ਸ਼ੁਰੂ ਕੀਤਾ ਆ। ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ Ekta Lehar ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਕੋਲ ਦੁਬਾਰਾ ਅੱਜ ਪਹੁੰਚੇ ਆ। ਅੱਜ ਤੁਹਾਨੂੰ ਮੈਂ ਦੱਸ ਦਿੰਦਾ, ਆਪਣਾ ਜਿਹੜਾ ਰੈਸਟੋਰੈਂਟ ਆ ਫੂਡ ਜੰਕਸ਼ਨ, ਜੋ ਕਿ ਅੱਡਾ ਮਹਿਤਪੁਰ ਦੇ ਵਿੱਚ ਆ, ਬਹੁਤ ਵਧੀਆ ਤੁਸੀਂ ਇੱਥੇ ਰਿਸਪੌਂਸ ਦਿੱਤਾ ਪਹਿਲਾਂ ਵੀ, ਤੇ ਹੁਣ ਆਪਾਂ ਇਹਦੇ ਨਾਲ ਨਾਲ ਆਪਾਂ ਲੈ ਕੇ ਆਏ ਚਾਂਪ, ਜਿਹੜੀ ਕਿ ਤੰਦੂਰੀ ਚਾਂਪ, ਜਿਹਦੇ ਵਿੱਚ ਆਪਣੇ ਕੋਲ 9 ਤੋਂ 10 ਤਰ੍ਹਾਂ ਦੇ ਫਲੇਵਰ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਥੋੜ੍ਹਾ ਜਿਹਾ ਕਾਹਲੇ ਨਾ ਪਾਓ, ਆਰਾਮ ਦੇ ਨਾਲ ਮੈਨੂੰ ਪਹਿਲੇ ਇੱਕ ਗੱਲ ਮੈਨੂੰ ਸਮਝਾਓ। ਕਹਿੰਦੇ ਚਾਂਪ ਦੇ ਵਿੱਚ ਅੱਜ ਕੱਲ੍ਹ ਮੈਦੇ ਦਾ ਬਹੁਤ ਮਿਕਸ ਹੁੰਦਾ।
ਸਰ, ਜਿਹੜਾ ਤਾਂ ਵੇਚਦਾ ਵਾ ਉਹਨੇ ਵੀ ਸੋਇਆ ਕਹਿਣਾ, ਤੇ ਜਿਹੜਾ ਨਹੀਂ ਵੀ ਵੇਚਦਾ ਉਹਨੇ ਵੀ ਕਹਿਣਾ ਕਿ ਮੈਦਾ। ਖਾਣ ਵਾਲੇ ਨੂੰ ਪਤਾ ਕਿ ਅਸੀਂ ਕੀ ਚੀਜ਼ ਖਾ ਰਹੇ ਹਾਂ ਬਿਲਕੁਲ।
ਜੀ।
ਜਿਹੜਾ ਤਾਂ ਸਵਾਦ ਦਾ ਸ਼ੌਕੀਨ ਆ, ਉਹ ਸੋਏ ਦਾ ਹੀ ਸਵਾਦ ਆਉਣਾ ਵਾ। ਤੁਸੀਂ ਇੱਕ ਵਾਰੀ ਆਓ ਇੱਥੇ, ਜਿਹੜੀ ਖਾਓਗੇ, ਜੇ ਤਾਂ ਤੁਹਾਨੂੰ ਸਵਾਦ ਲੱਗਾ ਤੇ ਬਿਲਕੁਲ ਸੋਇਆ ਹੀ ਹੋਊਗਾ। ਜੇ ਨਾ ਸਵਾਦ ਲੱਗਾ, ਮਤਲਬ ਕਿ ਉਹ ਚੀਜ਼ ਹੈ ਜਿਹੜੀ ਮੈਦਾ। ਇਹ ਤਾਂ ਖਾਣ ਵਾਲੇ ਨੂੰ ਹੀ ਪਤਾ, ਗੱਲਾਂ ਕਰਨ ਵਾਲੇ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਇਸ ਚੀਜ਼ ਬਾਰੇ।
ਚਾਂਪ ਕਿੰਨੇ ਤਰ੍ਹਾਂ ਦੀ ਹੁੰਦੀ ਤਕਰੀਬਨ ਆਪਣੇ ਕੋਲ?
ਚਾਂਪ ਆਪਣੇ ਤੋਂ 12 ਤਰ੍ਹਾਂ ਦੀ ਹੈਗੀ, 10 ਤੋਂ 12 ਤਰ੍ਹਾਂ ਦੀ, ਜਿਵੇਂ ਕਿ ਮਲਾਈ ਚਾਂਪ ਆ, ਤੰਦੂਰੀ ਚਾਂਪ, ਇਰਾਨੀ, ਅਫਗਾਨੀ ਹੋ ਗਈ, ਪਨੀਰ ਟਿੱਕਾ, ਮਸ਼ਰੂਮ ਟਿੱਕਾ, ਬੰਜਾਰਾ ਚਾਂਪ, ਮਸਾਲਾ ਚਾਂਪ, ਹਰੇਕ ਫਲੇਵਰ ਹੈਗੇ ਮਤਲਬ ਕਿ ਜਿਹੜੇ ਚਾਂਪ ਦੇ ਆਉਂਦੇ ਆਪਣੇ ਤੋਂ।
ਪਹਿਲੇ ਤਾਂ ਤੁਸੀਂ ਪੀਜ਼ੇ ਦਾ ਬਹੁਤ ਰਿਸਪੌਂਸ ਤੁਹਾਨੂੰ ਨਕੋਦਰ ਦੇ ਵਿੱਚ ਮਿਲਿਆ, ਤੁਸੀਂ ਇੱਕ ਜਲੰਧਰ ਵੀ ਕੰਮ ਕਰ ਚੁੱਕੇ।
ਹਾਂਜੀ, ਬਹੁਤ। ਹਾਂਜੀ, ਜਲੰਧਰ ਵੀ ਆਪਾਂ ਇੱਕ ਸਾਲ ਲਾ ਗਏ ਆ ਪੂਰਾ ਚਪਾਟੀ ਦੇ ਵਿੱਚ, ਹਲੇ ਵੀ ਉਹ ਚੱਲ ਰਹੀ ਹੈ ਚਪਾਟੀ।
ਜਲੰਧਰ ਕਿੰਨੀ ਦੇਰ ਕੰਮ ਕੀਤਾ ਹੈ? ਜੀ।
ਤੇ ਆਪਣਾ ਇੱਥੇ ਵੀ ਬਹੁਤ ਵਧੀਆ ਰਿਸਪੌਂਸ ਹੈਗਾ ਵਾ। ਆਪਾਂ ਆਟੇ ਦਾ ਪੀਜ਼ਾ ਵੀ ਸ਼ੁਰੂ ਕੀਤਾ ਸੀਗਾ, ਤੁਸੀਂ ਦੇਖਿਆ ਸਾਰਿਆਂ ਨੇ, ਤੇ ਦੂਜਾ ਪੀਜ਼ਾ ਵੀ ਆਪਣਾ ਜਿਹੜਾ ਪੀਜ਼ੇ ਦਾ ਵੀ ਰੇਟ ਆ, ਪੂਰੇ ਸ਼ਹਿਰ ਨਾਲੋਂ ਆਪਣੇ ਨਕੋਦਰ ਦੇ ਵਿੱਚ ਇਸ ਫੂਡ ਜੰਕਸ਼ਨ ਦਾ ਰੇਟ ਬਿਲਕੁਲ ਘੱਟ ਆ, ਕਿਤੇ ਵੀ ਕੰਪੇਅਰ ਕਰ ਲਿਓ।
ਹਾਂ, ਜਿਹੜੀ ਚਾਂਪ ਸ਼ੁਰੂ ਕੀਤੇ ਨੂੰ ਅੱਜ ਆਪਾਂ ਨੂੰ ਕਿੰਨੇ ਦਿਨ ਹੋਏ ਆ?
ਸਰ, ਆਪਾਂ ਚਾਂਪ ਦਾ ਅੱਜ ਦੂਜਾ ਦਿਨ ਹੀ ਆ, ਮਤਲਬ ਕਿ ਕੱਲ੍ਹ ਆਪਣਾ ਪਹਿਲਾ ਦਿਨ ਸੀਗਾ ਐਤਵਾਰ, ਤੇ ਅੱਜ ਸੋਮਵਾਰ ਦੂਜਾ ਦਿਨ ਆ।
ਜੀ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ, ਤੇ ਮੈਂ ਬਾਕੀਆਂ ਨੂੰ ਇਹੀ ਕਹਿਣਾ ਚਾਹੁੰਦਾ, ਜਿਹੜੇ ਹਾਲੇ ਤੱਕ ਨਹੀਂ ਆਏ ਇੱਥੇ, ਇੱਕ ਵਾਰੀ ਜ਼ਰੂਰ ਆ ਕੇ ਚਾਂਪ ਖਾ ਕੇ ਜਾਣ।
ਤੇ ਰੇਟ ਦੀ ਗੱਲ ਕਰੀਏ ਜੀ, ਰੇਟ ਨਕੋਦਰ ਦੇ ਹਿਸਾਬ ਨਾਲ?
ਰੇਟ ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਹਰ ਵਾਰੀ ਸਭ ਤੋਂ ਘੱਟ ਰੇਟ ਆਪਣਾ ਹੀ ਹੁੰਦਾ ਨਕੋਦਰ ਦੇ ਵਿੱਚ। ਹੁਣ ਵੀ ਜਿਹੜੇ ਆਪਾਂ ਰੇਟ ਰੱਖੇ ਆ, ਬਿਲਕੁਲ ਜਾਇਜ਼ ਰੇਟ ਆ, ਜਿਹੜਾ ਕਿ ਹਰ ਕੋਈ ਬੰਦਾ ਆ ਕੇ ਖਾ ਸਕਦਾ। ਜੋ ਆਪਣਾ ਰੇਟ ਆ, 100 ਰੁਪਏ ਸਟਾਰਟਿੰਗ ਪ੍ਰਾਈਸ ਆ ਜੀ। ਜਿਹੜੀ ਹਾਫ ਪਲੇਟ ਆ ਤੰਦੂਰੀ ਦੀ ਜਾਂ ਅਚਾਰੀ ਦੀ, ਮਲਾਈ ਦੀ, ਆਪਣੇ 100 ਰੁਪਏ ਦੀ ਆ। ਜਿਹੜੀ ਮਲਾਈ ਆ, ਉਹ 110 ਰੁਪਏ ਦੀ ਹਾਫ ਪਲੇਟ ਆ।
ਫੁੱਲ ਪਲੇਟ
ਬੱਚਿਆਂ ਦੀ ਵੀ ਪਸੰਦ ਆ ਚਾਂਪ, ਨੌਜਵਾਨਾਂ ਦੀ ਵੀ ਪਸੰਦ ਆ ਚਾਂਪ, ਬਜ਼ੁਰਗਾਂ ਦੀ ਵੀ, ਕਈ ਚਾਂਪ ਪਸੰਦ ਕਰਦੇ ਆ। ਇਹ ਕੀ ਕਹਿਣਾ ਚਾਹੋਗੇ ਨਕੋਦਰ ਵਾਸੀਆਂ ਨੂੰ?
ਨਕੋਦਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਕਿ ਜਿਹੜਾ ਬੱਚੇ ਦੀ ਫੇਵਰੇਟ ਮਲਾਈ ਚਾਂਪ ਆ, ਉਹ ਇੱਕ ਵਾਰੀ ਆਪਣੇ ਬੱਚਿਆਂ ਨੂੰ ਲਿਆਉਣ ਇੱਥੇ ਖਾਣ। ਨਾਲੇ ਸਭ ਤੋਂ ਵਧੀਆ ਚੀਜ਼ ਆਪਣੇ ਕੋਲ ਸੋਇਆ ਚਾਂਪ ਆ, ਜਿਹਦਾ ਕੋਈ ਸਾਈਡ ਇਫੈਕਟ ਨਹੀਂ। ਜਿੱਦਾਂ ਹੁੰਦੀ ਤੁਸੀਂ ਗੱਲ ਕੀਤੀ ਪਹਿਲਾਂ ਮੈਦੇ ਦੀ, ਆਪਾਂ ਮੈਦਾ ਨਹੀਂ ਯੂਜ਼ ਕਰਦੇ। ਤੁਸੀਂ ਇੱਕ ਵਾਰੀ ਆ ਕੇ ਤਾਂ ਯੂਜ਼ ਖਾ ਕੇ ਜਾਓ ਬਿਲਕੁਲ ਇੱਕ ਵਾਰੀ।
ਇਹ ਖਾਣ ਦੇ ਨਾਲ ਪਤਾ ਲੱਗ ਜਾਂਦਾ ਜੀ ਇਹ ਚਾਂਪ ਜਿਹੜੀ ਸੋਇਆ ਆ ਜਾਂ ਮੈਦਾ?
ਜਦੋਂ ਆਪਾਂ ਖਾਂਦੇ ਆ, ਜਦੋਂ ਚਾਬੀ ਹੋਈ ਜਾਂਦੀ, ਚੱਬੀ ਜਾਂਦੀ, ਮਤਲਬ ਕਿ ਮੈਦਾ। ਜਦੋਂ ਆਪਾਂ ਮੂੰਹ 'ਚ ਪਾਉਂਦੇ ਹਾਂ, ਘੁਲਦੀ ਜਾਂਦੀ, ਉਹ ਹੁੰਦਾ ਸੋਇਆ। ਇਹ ਚੀਜ਼ ਸਭ ਤੋਂ ਵੱਡੀ ਗੱਲ ਆ ਜਿਹੜੀ ਸੋਇਆ ਚਾਂਪ ਦੀ ਆ।
ਬਿਲਕੁਲ, ਜਾਣੀ ਖੁਰ ਜਵੇ ਜਿਹੜਾ ਉਹ
ਖੁਰ ਜਵੇ, ਹਾਂਜੀ, ਪਤਾ ਚੱਲੇਗੀ। ਆਪਣੀ ਚਾਂਪ ਵੀ ਬਿਲਕੁਲ ਸੌਫਟ ਹੈ। ਜਿਹਦਾ ਕਈ ਆਪਾਂ ਤੁਸੀਂ ਦੇਖਿਆ, ਤੁਸੀਂ ਵੀ ਖਾਧੀ ਹੋਣੀ ਚਾਂਪ, ਹਾਰਡ ਹੁੰਦੀ ਆ ਜਾਂ ਚਿੱਥੀ ਜਾਓ ਚਿੱਥੀ ਜਾਓ, ਉਹ ਚੀਜ਼ ਹੁੰਦੀ ਮੈਦਾ।
ਜੀ।
ਆਪਣੇ ਕੋਲ ਜਿਹੜੀ ਤੁਸੀਂ ਖਾਓਗੇ, ਇੱਕ ਵਾਰੀ ਮੂੰਹ 'ਚ ਰੱਖੋਗੇ, ਘੁਲਦੀ ਜਾਊਗੀ, ਬਿਲਕੁਲ ਸੋਇਆ ਚਾਂਪ।
ਜੇ ਆਪਾਂ ਫੇਵਰੇਟ ਦੀ ਕਰ ਲਈਏ, ਸਭ ਨਾਲੋਂ ਵਧੀਆ ਚਾਂਪ ਤੁਹਾਡੇ ਫੇਵਰੇਟ ਕਿਹੜੀ ਹੈ?
ਆਪਣੇ ਤਾਂ ਭਾਈ ਆਪਾਂ ਕੱਲ੍ਹ ਤੋਂ ਵੇਚ ਰਹੇ ਹਾਂ ਤੇ ਜਿੱਦਾਂ ਹੁਣ ਆਪਣੇ ਸਭ ਤੋਂ ਜ਼ਿਆਦਾ ਬੱਚੇ ਆ ਕੇ ਮੰਗ ਰਹੇ ਆ ਮਲਾਈ ਚਾਂਪ, ਇਹੀ ਜ਼ਿਆਦਾ ਚੱਲ ਰਹੀ ਆ। ਤੰਦੂਰੀ ਚਾਂਪ ਸਭ ਤੋਂ ਜ਼ਿਆਦਾ ਚੱਲ ਰਹੀ ਆ। ਇਹ ਦੋ ਚਾਂਪਾਂ ਦਾ ਮੇਨ ਹਾਈ ਸੇਲ ਜਾ ਰਹੀ ਹੈ ਆਪਣੀ ਅੱਜ ਕੱਲ੍ਹ ਦੇ ਵਿੱਚ। ਤੇ ਬਾਕੀ ਦਾ ਅਚਾਰੀ, ਬੰਜਾਰਾ, ਇਹ ਡਿਮਾਂਡ ਤੇ ਹੈ ਮਤਲਬ ਕਿ।
ਡਿਮਾਂਡ ਤੇ ਆ। ਜੇ ਹੋਮ ਡਿਲੀਵਰੀ ਦੀ ਗੱਲ ਕਰ ਲਈਏ ਤਾਂ ਹੋਮ?
ਹੋਮ ਡਿਲੀਵਰੀ ਤੁਹਾਨੂੰ ਪਤਾ ਹੀ ਆ, ਆਪਾਂ ਹਰ ਵੇਲੇ ਦਿੰਦੇ ਆ। ਹੁਣ ਵੀ ਆਪਾਂ ਹੋਮ ਡਿਲੀਵਰੀ ਦੇਵਾਂਗੇ, ਪਰ 300 ਪਲੱਸ ਦੇ ਆਰਡਰ ਤੇ ਫ੍ਰੀ ਹੋਮ ਡਿਲੀਵਰੀ ਹੋਊਗੀ। ਅਗਰ 300 ਤੋਂ ਘੱਟ ਆ, ਉਹਦੇ ਤੁਹਾਨੂੰ ਚਾਰਜਸ ਪੈਣਗੇ ਪੈਣਗੇ।
ਯਾਨੀ 300 ਤੋਂ ਘੱਟ ਤੇ ਹੋਮ ਡਿਲੀਵਰੀ ਦਿਓਗੇ ਤੁਸੀਂ?
ਹੋਮ ਡਿਲੀਵਰੀ ਜ਼ਰੂਰ ਮਿਲ, ਚਾਹੇ ਹੋਮ ਡਿਲੀਵਰੀ ਤੁਸੀਂ 50 ਰੁਪਏ ਦੀ ਕਰਾ ਲਓ, ਉਹ ਵੀ ਹੋਊਗੀ, ਮਤਲਬ ਕਿ ਲੋਕੇਸ਼ਨ ਦੇ ਹਿਸਾਬ ਨਾਲ ਉਹਦੇ ਚਾਰਜਸ ਪੈਣਗੇ।
ਜੀ, ਇਹਦਾ ਕੀ ਲੋਕੇਸ਼ਨ ਕੀ ਪੈਂਦੀ ਆ ਆਪਣੀ?
ਲੋਕੇਸ਼ਨ ਉਹੀ ਆਪਣਾ ਅੱਡਾ ਮਹਿਤਪੁਰ, ਨਕੋਦਰ ਰੇਲਵੇ ਰੋਡ ਤੇ ਹੈਗਾ ਜਿਹੜਾ ਜੀ, ਫੂਡ ਜੰਕਸ਼ਨ। ਹਾਂਜੀ।
ਫੋਨ ਨੰਬਰ ਵੀ ਆਪਣਾ ਦੱਸ ਦਿਓ ਇੱਕ ਵਾਰ।
ਫੋਨ ਨੰਬਰ ਮੇਰਾ 7626966585।
ਇੱਕ ਵਾਰੀ ਪਿਆਰ ਨਾਲ ਦੱਸ ਦਿਓ, ਕਿਉਂਕਿ ਜਿਨ੍ਹਾਂ ਨੇ ਹੋਮ ਡਿਲੀਵਰੀ ਕਰਨੀ ਉਹਨਾਂ ਨੂੰ ਨੰਬਰ ਪਤਾ ਲੱਗ ਜਾਵੇ।
ਜ਼ਰੂਰ ਜ਼ਰੂਰ, ਆਪਾਂ ਇੱਕ ਵਾਰ ਸਕਰੀਨ ਤੇ ਵੀ ਚਲਾ ਦਾਂਗੇ ਨੰਬਰ। ਨੰਬਰ ਜਿਹੜਾ ਹੈਗਾ 7626966585।
ਤੋ ਇਹ ਸੀ ਅਭਿਨਵ ਅਰੋੜਾ ਜੀ, ਜਿਨ੍ਹਾਂ ਨੇ ਪਹਿਲੇ ਜਾਣੀ ਬਹੁਤ ਕੰਮ ਵਧੀਆ ਸਟਾਰਟ ਕੀਤਾ ਸੀ, ਜਲੰਧਰ ਕੰਮ ਕੀਤਾ, ਫਿਰ ਨਕੋਦਰ ਇਹਨਾਂ ਨੇ ਸਰਾਫਾਂ ਬਾਜ਼ਾਰ 'ਚ ਕੰਮ ਕੀਤਾ, ਹੁਣ ਅੱਡਾ ਮਹਿਤਪੁਰ ਦੇ ਵਿੱਚ ਪੀਜ਼ੇ ਦਾ ਕੰਮ ਤੇ ਹੋਰ ਬਹੁਤ ਸਾਰੇ ਸਨੈਕਸ ਦਾ ਕੰਮ ਇਹਨਾਂ ਨੇ ਕੀਤਾ। ਹੁਣ ਚਾਂਪ ਦਾ ਸ਼ੁਰੂ ਕੀਤਾ ਕੰਮ। ਕੁਝ ਕਸਟਮਰ ਮੇਰੇ ਨਾਲ ਜੁੜੇ ਨੇ, ਕਸਟਮਰਾਂ ਦੇ ਨਾਲ ਗੱਲਬਾਤ ਵੀ ਕਰ ਲਵਾਂਗੇ। ਕੀ ਨਾਮ ਬੇਟੇ ਤੇਰਾ?
ਗੌਰਵ।
ਕਿਹੜੀ ਜਗ੍ਹਾ ਤੋਂ ਹੈ?
ਸੁੰਦਰ ਨਗਰ ਕਲੋਨੀ।
ਸੁੰਦਰ ਨਗਰ ਤੋਂ। ਕਿਹੜੀ ਚਾਂਪ ਖਾ ਰਹੇ ਹੋ ਅੱਜ?
ਤੰਦੂਰੀ ਚਾਂਪ।
ਤੰਦੂਰੀ। ਕਿੱਦਾਂ ਦਾ ਟੇਸਟ ਲੱਗਾ?
ਬਹੁਤ ਵਧੀਆ ਜੀ।
ਵਧੀਆ ਲੱਗਾ?
ਹਾਂਜੀ।
ਤੇ ਰੇਟ ਦੀ ਗੱਲ ਕਰੀਏ, ਰੇਟ ਵੀ ਜਾਇਜ਼ ਹੈ?
ਹਾਂਜੀ, ਬਿਲਕੁਲ।
ਜਾਇਜ਼ ਆ। ਤੇ ਕੀ ਕਹਿਣਾ ਚਾਹੋਗੇ ਵੀ ਇੱਥੇ ਆਉਣਾ ਚਾਹੀਦਾ ਸਾਰਿਆਂ ਨੂੰ?
ਹਾਂਜੀ, ਆਉਣਾ ਚਾਹੀਦਾ। ਕੁਆਲਿਟੀ ਵੀ ਵਧੀਆ ਆ ਤੇ ਕੁਆਂਟੀਟੀ ਵੀ ਵਧੀਆ ਆ।
ਵਾਹ ਜੀ ਵਾਹ, ਕੁਆਲਿਟੀ ਵੀ ਵਧੀਆ ਤੇ ਕੁਆਂਟੀਟੀ ਵੀ ਵਧੀਆ। ਕੀ ਨਾਮ ਭਾਜੀ ਤੁਹਾਡਾ?
ਆਰਿਅਨ।
ਸਾਹਮਣੇ।
ਆਰਿਅਨ।
ਹਾਂਜੀ, ਕੀ ਨਾਂ ਜੀ?
ਆਰਿਅਨ।
ਕਿਹੜੀ ਜਗ੍ਹਾ ਤੋਂ ਆਏ ਜੀ?
ਸੁੰਦਰ ਨਗਰ ਤੋਂ ਆਏ ਹਾਂ ਜੀ।
ਸੁੰਦਰ ਨਗਰ ਤੋਂ ਆਏ ਹੋ। ਇਹ ਪਹਿਲੇ ਵੀ ਤੁਸੀਂ ਆਉਂਦੇ ਰਹੇ ਇੱਥੇ?
ਹਾਂਜੀ, ਡੇਲੀ ਕਸਟਮਰ ਹਾਂ ਜੀ।
ਡੇਲੀ ਡੇਲੀ ਦੇ ਕਸਟਮਰ ਹੋ?
ਹਾਂਜੀ।
Very good. ਇਹ ਹੁਣ ਇਹਨਾਂ ਨੇ ਚਾਂਪ ਦਾ ਜਿਹੜਾ ਸ਼ੁਰੂ ਕੀਤਾ, ਚਾਂਪ ਤੁਸੀਂ ਟੇਸਟ ਕੀਤੀ ਅੱਜ?
ਹਾਂਜੀ, ਸਵਾਦ ਸੀਗੀ। ਇਹ ਸਾਡੀ ਤੀਜੀ ਪਲੇਟ ਹੈ ਜੀ।
ਤੀਜੀ ਪਲੇਟ ਆ?
ਹਾਂਜੀ।
ਕਿਹੜੀ ਕਿਹੜੀ ਖਾ ਚੁੱਕੇ ਹੋ?
ਅਸੀਂ ਤੰਦੂਰੀ ਮਲਾਈ ਕੱਲ੍ਹ ਖਾਧੀ ਆ, ਤੀਜੀ ਪਲੇਟ ਅੱਜ ਤੰਦੂਰੀ, ਬੜੀ ਸਵਾਦ ਲੱਗੀ।
ਜੀ।
ਤੇ ਟੇਸਟ ਵੀ ਸਾਰੇ ਤੇ ਰੈਸਟੋਰੈਂਟ ਨਾਲੋਂ ਵੱਖਰਾ ਆ ਤੇ ਅਸੀਂ ਬਾਕੀਆਂ ਵੀ ਚੀਜ਼ਾਂ ਖਾਧੀਆਂ ਤੇ ਬਹੁਤ ਵਧੀਆ ਟੇਸਟ ਲੱਗਾ ਇਹਨਾਂ ਦਾ। ਤੇ ਜੇ ਰੇਟ ਦੀ ਆਪਾਂ ਗੱਲ ਕਰਦੇ ਹਾਂ, ਉਹ ਵੀ ਜੈਨੂਅਨ ਆ ਬਾਕੀ ਰੈਸਟੋਰੈਂਟ ਨਾਲੋਂ।
ਤੇ
ਕੀ ਕਹਿਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ?
ਨਕੋਦਰ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ, ਵਿਜ਼ਿਟ ਕਰੋ, ਆਪਣੇ ਭਰਾ ਦਾ ਰੈਸਟੋਰੈਂਟ ਆ, ਇੱਕ ਵਾਰੀ ਟੇਸਟ ਜ਼ਰੂਰ ਕਰੋ। ਤੇ ਕੁਆਲਿਟੀ ਤੇ ਕੁਆਂਟਿਟੀ ਦਾ ਵੀ ਫਰਕ ਆ ਤੇ ਰੇਟ ਨਾਲ ਉਹ ਵੀ ਜ਼ਿਆਦਾ ਮੱਚ ਬੈਟਰ ਆ ਬਾਕੀ ਰੈਸਟੋਰੈਂਟ ਨਾਲੋਂ, ਕਿਉਂਕਿ ਇੰਨੇ 'ਚ ਕੋਈ ਚਾਂਪ ਹਾਫ ਦੀ ਪਲੇਟ ਦਿੰਦਾ ਨਹੀਂ ਜਿੰਨੇ ਦੀ ਭਾਈ ਉਹਨਾਂ ਨੇ ਆਪ ਲਾਈ ਹੋਈ ਆ।
ਬਹੁਤ ਵਧੀਆ ਗੱਲ ਕਹੀ ਜੀ, ਕਹਿੰਦੇ ਹਾਫ ਨਹੀਂ ਦਿੰਦਾ। ਸਤਿ ਸ੍ਰੀ ਅਕਾਲ ਵੀਰੇ। ਉਧਰ ਦੇਖੋ ਕੈਮਰੇ ਵੱਲ।
ਸਤਿ ਸ਼੍ਰੀ ਅਕਾਲ ਜੀ ਸਰ।
ਕੀ ਨਾਮ ਹੈ?
ਸੱਚਵੀਰ ਸਿੰਘ।
ਕਿਹੜੀ ਜਗ੍ਹਾ ਤੋਂ ਜੀ?
Railway road Nakodar.
Railway road Nakodar ਤੋਂ।
ਹਾਂਜੀ।
ਤੁਹਾਡੇ ਰੇਲਵੇ ਰੋਡ ਅੱਡਾ ਮਹਿਤਪੁਰ ਦੇ ਅੱਜ ਇੱਕ ਵੀਰ ਨੇ ਚਾਂਪ ਸ਼ੁਰੂ ਕੀਤੀ ਹੈ, ਕਿੱਦਾਂ ਲੱਗਾ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਲੱਗਾ, ਕਿਉਂਕਿ ਬਾਕੀ ਜਿਹੜੀਆਂ ਚਾਂਪਾਂ ਖਾਂਦੇ ਉਹ ਇੱਦਾਂ ਆਪਾਂ ਨੂੰ ਰਬੜ ਵਾਂਗੂ ਫੀਲ ਕਰਦੀ ਹੈ, ਕਿਉਂਕਿ ਮੈਦਾ ਹੁੰਦਾ ਵਾ।
ਜੀ।
ਅਤੇ ਇਹ ਇੱਦਾਂ ਕੀ ਕਹਿੰਦੇ ਮੂੰਹ ਦੇ ਵਿੱਚ ਜਦੋਂ ਜਾਂਦੀ, ਜਿਹਦਾ ਨਾਲ ਹੀ ਘੁਲਣ ਲੱਗ ਪੈਂਦੀ ਹੈ ਅਤੇ ਸੋਫਟ ਬਹੁਤ ਜ਼ਿਆਦਾ ਆ, ਮਤਲਬ ਕੁਆਲਿਟੀ ਸਾਰੀਆਂ ਚਾਂਪਾਂ ਨਾਲੋਂ ਬੈਸਟ ਲੱਗੀ ਬਹੁਤ ਜ਼ਿਆਦਾ।
ਬੈਸਟ ਲੱਗੀ ਤੁਹਾਨੂੰ।
ਹਾਂਜੀ।
ਤਾਂ ਅੱਜ ਤੁਸੀਂ ਪਹਿਲੀ ਵਾਰੀ ਆਏ ਕਿ ਅੱਗੇ ਵੀ ਆਉਂਦੇ ਰਹੇ?
ਨਹੀਂ, ਅਸੀਂ ਵੀ ਡੇਲੀ ਦੇ ਹੀ ਆ ਕਸਟਮਰ ਇਹਨਾਂ।
ਡੇਲੀ ਦੇ ਰੋਜ਼ਾਨਾ ਦੇ ਕਸਟਮਰ ਇੱਥੇ ਮੌਜੂਦ ਨੇ।
ਹਾਂਜੀ।
ਰਿਵਿਊ ਲਿਆ ਜੀ, ਤੋਂ ਇੱਕ ਵਾਰ ਫੇਰ ਕਹਿ ਦਿੰਦੇ ਤੁਹਾਨੂੰ, ਅਭਿਨਵ ਅਰੋੜਾ ਜੀ ਸਾਡੇ ਨਾਲ ਖੜੇ ਨੇ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵਾਂ ਕਿ ਚਾਂਪਾ ਦੇ ਨਾਲ ਹੁਣ ਆਪਾਂ ਕੱਲ੍ਹ ਤੋਂ ਨਿਊਟਰੀ ਕੁਲਚਾ, ਜਿਹੜਾ ਸ਼ਹਿਰ ਦੇ ਵਿੱਚ ਬਿਲਕੁਲ ਵੀ ਨਹੀਂ ਮਿਲਦਾ।
ਇਹਨਾਂ ਹਾਂ, ਵਾਹ ਜੀ ਵਾਹ, ਨਿਊਟਰੀ ਕੁਲਚਾ ਵੀ ਕੱਲ ਤੋਂ ਸ਼ੁਰੂ ਕਰ ਰਹੇ ਹਾਂ, ਨਿਊਟਰੀ ਕੁਲਚਾ।
ਮੈਂ ਕਿਹਾ ਜੀ ਦੋ ਦੋ ਸਰਪ੍ਰਾਈਜ਼ ਹੈ, ਇੱਕ ਤਾਂ ਨਿਊਟਰੀ ਕੁਲਚਾ, ਦੂਜਾ ਵੜਾ ਪਾਓ, ਜਿਹੜਾ ਤੁਹਾਨੂੰ ਪੂਰੇ ਨਕੋਦਰ 'ਚ ਨਹੀਂ ਕਿਤੇ ਮਿਲਣਾ ਵੜਾ ਪਾਓ, ਉਹ ਵੀ ਆਪਾਂ ਕੱਲ੍ਹ ਤੋਂ ਸ਼ੁਰੂ ਕਰਨ ਜਾ ਰਹੇ ਹਾਂ ਜੀ।
ਨਿਊਟਰੀ ਕੁਲਚਾ ਵੀ ਤੇ ਬੜਾ ਪਾਵ ਵੀ ਬਹੁਤ ਜਲਦੀ ਕਹਿੰਦੇ ਕੱਲ ਤੋਂ ਹੀ ਸ਼ੁਰੂ ਕਰਨ ਜਾ ਰਹੇ ਨੇ। ਚਾਂਪ ਦੀ ਪਲੇਟ ਹੋਰ ਇੱਕ ਲੱਗ ਕੇ ਆ ਗਈ ਆ। ਵਾਹ ਜੀ ਵਾਹ, ਦਿਓ ਜੀ ਆਰਡਰ।
ਇਹ ਟਿਕਟ ਸਭ ਤੁਹਾਡੇ ਲਈ ਹੈ ਜੀ, ਤੁਸੀਂ ਟਰਾਈ ਕਰੋ।
ਇਹ ਸਾਡੇ ਲਈ, ਅਸੀਂ ਵੀ ਟੇਸਟ ਕਰਾਂਗੇ ਨਾਲ ਨਾਲ।
ਹਾਂਜੀ,
ਕੀ ਕਹਿ ਰਹੇ ਸੀ ਨਿਊਟਰੀ ਕੁਲਚੇ ਬਾਰੇ?
ਨਿਊਟਰੀ ਕੁਲਚਾ ਆਪਾਂ ਸ਼ੁਰੂ ਕਰਨ ਜਾ ਰਹੇ ਕੱਲ੍ਹ ਤੋਂ, ਤੇ ਇੱਕ ਵੜਾ ਪਾਓ ਆਪਣੇ ਪੂਰੇ ਨਕੋਦਰ ਦੇ ਵਿੱਚ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ। ਤੇ ਜਿਹੜਾ ਆਪਣਾ ਟੇਸਟ ਹੋਊਗਾ ਬਿਲਕੁਲ ਵੜਾ ਪਾਓ, ਜਿਹੜਾ ਬੰਬੇ ਦਾ ਵੜਾ ਪਾਓ ਕਹਿੰਦੇ ਆ ਜੀ ਮਸ਼ਹੂਰ ਬੰਬੇ ਵੜਾ ਪਾਓ, ਗੱਲ ਵੀ ਇੱਕ ਵਾਇਰਲ ਹੋਈ ਸੀ, ਸੇਮ ਉਹੀ ਟੇਸਟ ਤੁਹਾਨੂੰ ਆਪਾਂ ਇੱਥੇ ਦੇਵਾਂਗੇ।
ਕੁਲਚਾ ਬੜਾ ਆਪਾਂ ਕੱਲ ਨੂੰ ਤੋਂ ਸ਼ੁਰੂ ਕਰ ਦੇਣਾ ਤੇ ਚਾਂਪ ਦਾ ਕੀ ਕਹਿਣਾ ਚਾਹੋਗੇ ਇੱਕ ਵਾਰੀ ਫੇਰ ਦੇ ਵਿੱਚ ਨਕੋਦਰ ਵਾਸੀਆਂ ਨੂੰ?
ਹਾਂਜੀ, ਜਿਹੜਾ ਨਿਊਟਰੀ, ਹਾਂਜੀ, ਨਕੋਦਰ ਵਾਸੀਆਂ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ, ਇੱਕ ਵਾਰੀ ਆਪਣੇ ਛੋਟੇ ਭਰਾ ਨੂੰ ਸਪੋਰਟ ਕਰੋ, ਇੱਕ ਵਾਰੀ ਜ਼ਰੂਰ ਆਓ, ਖਾ ਕੇ ਚੈੱਕ ਕਰੋ। ਜੇ ਨਹੀਂ ਚੀਜ਼ ਵਧੀਆ ਲੱਗਦੀ ਸਾਨੂੰ ਦੱਸੋ, ਅਸੀਂ ਉਸ ਚੀਜ਼ ਨੂੰ ਹੋਰ ਬੈਟਰ ਬਣਾਵਾਂਗੇ। ਤੇ ਜਿਹੜਾ ਆਪਣਾ ਨਿਊਟਰੀ ਕੁਲਚੇ ਦਾ ਟਾਈਮ ਰਹੂੰਗਾ ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਰਹੂੰਗਾ, ਤੇ ਚਾਂਪ ਦਾ ਜਿਹੜਾ ਟਾਈਮ ਰਹੂੰਗਾ 3 ਵਜੇ ਤੋਂ ਲੈ ਕੇ ਰਾਤ 10:30 ਤੱਕ ਲਊਂਗਾ ਲਾਸਟ ਆਰਡਰ।
ਨਿਊਟਰੀ ਕੁਲਚੇ ਦੀ ਕੁਆਲਿਟੀ ਕਿੱਦਾਂ ਦੇਣੀ ਆਪਾਂ?
ਮੈਂ ਕਿਹਾ ਜੀ ਕੁਲਚਾ ਇੱਦਾਂ ਹੱਥ 'ਤੇ ਫੜੋਗੇ ਸੌਫਟ ਐਨ ਭੁਰਦਾ ਜਾਊ, ਤੁਸੀਂ ਉਹ ਚੀਜ਼ ਇੱਥੇ ਖਾਧੀ ਨਹੀਂ ਹੋਣੀ ਜਿਹੜੀ ਆਪਾਂ ਇਸ ਟਾਈਮ ਨਕੋਦਰ ਦੇ ਵਿੱਚ ਕਰਾਂਗੇ।
ਉਹ ਜ਼ਰੂਰ ਕਹਿੰਦੇ ਤੁਸੀਂ ਉਹ ਚੀਜ਼ ਖਾਧੀ ਨਹੀਂ ਹੋਣੀ ਜਿਹੜੀ ਨਕੋਦਰ ਦੇ ਵਿੱਚ ਕਰਾਂਗੇ। ਚਾਂਪ ਸਾਡੀ ਵੀ ਲੱਗ ਚੁੱਕੀ ਆ, ਦੇਖੋ ਇਹਦਾ ਅਸੀਂ ਵੀ ਟੇਸਟ ਕਰਾਂਗੇ। ਔਰ ਕੱਲ ਤੋਂ ਜਿਹੜਾ ਨਿਊਟਰੀ ਕੁਲਚਾ ਇਹ ਸ਼ੁਰੂ ਕਰਨ ਜਾ ਰਹੇ ਨੇ। ਇੱਕ ਵਾਰ ਅੱਡਾ ਮਹਿਤਪੁਰ, ਅੱਡਾ ਮਹਿਤਪੁਰ, ਅਭਿਨਵ ਅਰੋੜਾ ਜੀ ਸਾਡੇ ਨਾਲ ਖੜੇ ਨੇ। ਫੂਡ ਜੰਕਸ਼ਨ ਤੇ ਆਏ ਆ, ਬਾਰ-ਬਾਰ ਸਾਨੂੰ ਸੱਦੇ ਨੇ। ਮੈਂ ਕਿਹਾ ਤੀਜੀ ਜਾਂ ਚੌਥੀ ਪੰਜਵੀਂ ਵੀਡੀਓ ਇਹਨਾਂ ਦੀ ਹੋਣੀ ਆ। ਪਹਿਲੇ ਜਲੰਧਰ ਵੀ ਸਾਡੇ ਕੋਲ ਵੀਡੀਓ ਕਰਾਈ ਇਹਨਾਂ ਨੇ, ਫਿਰ ਸਰਾਫਾ ਬਾਜ਼ਾਰ ਤੋਂ ਕਰਾਈ ਆ। ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਮਹਿਤਪੁਰ ਅੱਡੇ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਇਹਨਾਂ ਨੇ ਚਾਂਪ ਦਾ ਸ਼ੁਰੂ ਕੰਮ ਕੀਤਾ ਆ ਔਰ ਕੱਲ ਤੋਂ ਤੁਹਾਨੂੰ ਨਕੋਦਰ ਨਿਵਾਸੀਆਂ ਨੂੰ ਨਿਊਟਰੀ ਕੁਲਚੇ ਦਾ ਸਵਾਦ ਦੇਣਗੇ। ਤੋਂ ਜਲਦੀ ਤੋਂ ਜਲਦੀ ਪਹੁੰਚੋ ਜੀ ਅੱਡਾ ਮਹਿਤਪੁਰ, ਫੁੱਲ ਏਸੀ ਆ, ਕਸਟਮਰ ਬੈਠੇ ਨੇ, ਜਰੂਰ ਪਹੁੰਚੋ ਜੀ ਅੱਡਾ Mehatpur, railway road Nakodar, food junction Nakodar.
ਏਸੀ ਪ੍ਰੋਵਾਈਡ।